ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ ਸਿੱਕਰੀ ਹੋ ਜਾਂਦੀ ਹੈ ਨਾ, ਡੈਂਡਰਫ ਵਾਲਾਂ ਦੇ ਵਿੱਚ ਆ, ਸਰਦੀਆਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਪ੍ਰੋਬਲਮ ਆ। ਤੇ ਇਹ ਆਪਾਂ ਕਿੰਨੀਆਂ ਮਰਜ਼ੀ ਦਵਾਈਆਂ ਵੀ ਲਈ ਜਾਈਏ, ਕੋਈ ਵੀ ਤੇਲ ਲਾਈ ਚੱਲੀਏ, ਹੈ ਨਾ, ਠੀਕ ਨਹੀਂ ਹੁੰਦਾ। ਐਂ ਲੱਗਦਾ ਆਪਾਂ ਨੂੰ ਵੀ ਬਹੁਤ ਜ਼ਿਆਦਾ ਸਿੱਕਰੀ ਹੋ ਗਈ ਹੈ, ਸਿਰ ਦੇ ਵਿੱਚ ਖਾਰਸ਼ ਹੋਣ ਲੱਗ ਜਾਂਦੀ ਆ। ਤੇ ਉਸ ਟਾਈਮ ਐਂ ਹੁੰਦਾ ਵੀ ਹਾਏ, ਕਈਆਂ ਤਾਂ ਜ਼ਿਆਦਾ ਹੀ ਪ੍ਰੋਬਲਮ ਹੋ ਜਾਂਦੀ ਆ, ਐਂ ਬਾਹਰ ਡਿੱਗੀ ਜਾਂਦੀ ਰਹਿੰਦੀ ਆ, ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ ਸਰਦੀ ਦੇ ਵਿੱਚ। ਤੇ ਐਦਾਂ ਖਾਰਸ਼ ਬਹੁਤ ਜ਼ਿਆਦਾ ਹੁੰਦੀ ਆ ਸਿਰ ਦੇ ਵਿੱਚ। ਕਈ ਵਾਰ ਐਂ ਹੁੰਦਾ, ਕਹਿੰਦਾ ਮੇਰੇ ਤਾਂ ਸਿੱਕਰੀ ਪੈ ਗਈ, ਮੈਂ ਤਾਂ ਸਾਰਾ ਦਿਨ ਸਿਰ 'ਚ ਹੀ ਹੱਥ ਮਾਰੀ ਜਾਂਦੀ ਆ। ਜਾਂ ਬੱਚਿਆਂ ਦੇ ਹੋ ਜਾਂਦੀ ਬਹੁਤ ਜ਼ਿਆਦਾ। ਤੇ ਉਸ ਟਾਈਮ ਆਪਾਂ ਨੂੰ ਐਂ ਲੱਗਦਾ ਵੀ ਹਾਏ ਕੀ ਕਰੀਏ। ਤੇ ਤੁਹਾਨੂੰ ਇੱਕ ਸੌਖਾ ਜਿਹਾ ਤਰੀਕਾ ਦੱਸ ਦਿੰਦੇ ਆਪਾਂ, ਤੇ ਤੁਸੀਂ ਜ਼ਰੂਰ ਬਣਾ ਕੇ ਤੇ ਲਗਾਇਓ, ਤੇ ਬਿਲਕੁਲ ਹੀ ਸਿੱਕਰੀ ਦੀ ਪ੍ਰੋਬਲਮ ਤੁਹਾਨੂੰ ਦੋ ਤਿੰਨ ਵਾਰੀ ਤੁਸੀਂ ਲਗਾ ਲਓਗੇ ਨਾ, ਤੇ ਉਹਦੇ ਨਾਲ ਠੀਕ ਹੋ ਜੂਗੀ। ਬਸ ਦੋ ਤਿੰਨ ਵਾਰੀ ਤੁਸੀਂ ਲਗਾਓਗੇ ਤਾਂ। ਤੇ ਉਹ ਚੀਜ਼ ਆਪਾਂ ਨੂੰ ਇਹ ਆ ਵੀ ਇੱਕ ਚੀਜ਼ ਤਾਂ ਆਪਾਂ ਨੂੰ ਲੱਭਣੀ ਪੈਣੀ ਆ, ਥੋੜ੍ਹਾ ਜਿਹਾ ਕੋਸ਼ਿਸ਼ ਕਰਕੇ, ਹੈ ਨਾ, ਜਾਣਾ ਪੈਣਾ ਹੈ। ਤੇ ਆਪਣੇ ਕੋਲੇ ਨਹੀਂ ਸੀਗੀ, ਇਸ ਕਰਕੇ ਆਪਾਂ ਸੋਚਿਆ ਕਿ ਚਲੋ ਆਪਾਂ ਦੱਸ ਦਿੰਨੇ ਆ ਆਪਣੇ ਭੈਣ ਭਰਾਵਾਂ ਨੂੰ। ਤੇ ਜਿਹੜੇ ਆਏਂ ਆ ਕਿ ਚਲੋ ਬਾਹਰ ਅੰਦਰ ਜਾਂਦੇ ਆ, ਹਨਾ, ਉਹਨਾਂ ਨੂੰ ਪਤਾ ਹੁੰਦਾ ਹੈ ਤੇ ਉਹ ਲਿਆ ਵੀ ਸਕਦੇ ਆ। ਤੇ ਆਪਣੇ ਘਰੇ ਟਾਈਮ ਨਹੀਂ ਸੀਗਾ ਕਿਸੇ ਕੋਲੇ ਲਿਆਉਣ ਦਾ, ਤੇ ਇਸ ਕਰਕੇ ਮੈਂ ਆਖਿਆ ਵੀ ਚਲੋ ਮੈਂ ਵੀਡੀਓ ਬਣਾ ਕੇ ਦੱਸ ਦੇਵਾਂ। ਆਪਣੇ ਰਿਸ਼ਤੇਦਾਰਾਂ ਨੇ ਯੂਜ਼ ਕੀਤੀ ਹੈ ਬਣਾ ਕੇ ਦਵਾਈ, ਤੇ ਉਹਨਾਂ ਨੂੰ ਬਿਲਕੁਲ ਹੀ ਕਹਿੰਦੇ ਬੱਚੇ ਦੇ ਬਹੁਤ ਜ਼ਿਆਦਾ ਸਿੱਕਰੀ ਸੀ ਤੇ ਦੁਬਾਰਾ ਉਹਦੇ ਸਿੱਕਰੀ ਨਹੀਂ ਹੋਈ। ਪਿਛਲੇ ਸਾਲ ਲਾਈ ਸੀ ਉਹਨਾਂ ਨੇ, ਤੇ ਉਹਨਾਂ ਨੇ ਸਾਨੂੰ ਦੱਸਿਆ ਸੀ, ਕਹਿੰਦੇ ਸੀ ਵੀਡੀਓ ਬਣਾ ਕੇ ਪਾ ਦਿਓ ਤੁਸੀਂ, ਤੇ ਇਸ ਕਰਕੇ ਆਪਾਂ ਬਣਾਉਣ ਲੱਗੇ ਆ। ਇੱਕ ਤਾਂ ਜਿਹੜੀ ਹੁੰਦੀ ਅੰਬਰਵੇਲ ਕਹਿੰਦੇ ਆ ਉਹਨੂੰ, ਅਸੀਂ ਤਾਂ ਅੰਬਰਵੇਲ ਕਹਿੰਦੇ ਆ, ਬਾਕੀ ਹੁਣ ਇਹ ਨਹੀਂ ਪਤਾ ਵੀ ਕੀ ਕਹਿੰਦੇ ਹੋਣਗੇ। ਪੰਜਾਬ ਵਿੱਚ ਮੋਸਟਲੀ ਲੋਕ ਨਾ ਉਹਨੂੰ ਅੰਬਰਵੇਲ ਹੀ ਕਹਿੰਦੇ ਆ। ਉਹ ਹੁੰਦਾ ਇਹ ਹੈ ਕਿ ਜਿਹੜੇ ਦਰਖਤਾਂ ਦੇ ਉੱਪਰ ਨਾ ਪੀਲੀ ਪੀਲੀ ਜਿਹੀ ਤਾਰ ਹੁੰਦੀ ਆ, ਤੇ ਉਹ ਪੂਰੇ ਦਰਖਤ ਦੇ ਉੱਪਰ ਹੀ ਵਲੇਟੀ ਹੁੰਦੀ ਆ, ਪੀਲੀ ਪੀਲੀ ਦਿਸਦੀ ਹੁੰਦੀ ਆ। ਜਦੋਂ ਆਪਾਂ ਕਿਤੇ ਆਉਣੇ ਜਾਂਦੇ ਆ ਨਾ, ਉਦੋਂ ਦੇਖਦੇ ਆ ਵੀ ਕਈਆਂ ਜਗ੍ਹਾ ਦੇ ਉੱਪਰ ਦਰਖਤ ਦੇ ਉੱਪਰ ਉਹ ਪਾਈ ਹੁੰਦੀ ਆ, ਇਦਾਂ ਹੀ ਵਲੇਟੀ ਜਾਂਦੀ ਉਹ। ਤੇ ਉਹਨੂੰ ਅੰਬਰਵੇਲ ਹੀ ਕਹਿੰਦੇ। ਉਹਦੀ ਜੜ੍ਹ ਕੋਈ ਨਹੀਂ ਹੁੰਦੀ, ਉਹ ਬਸ ਉੱਪਰ ਹੀ ਵਧੀ ਜਾਂਦੀ ਹੈ, ਯੈਲੋ ਜਿਹੇ ਕਲਰ ਦੀ ਹੁੰਦੀ ਹੈ। ਤੇ ਉਹ ਤੁਸੀਂ ਜੇ ਤੁਹਾਨੂੰ ਕਿਤੇ ਵੀ ਮਿਲਦੀ ਹੈ, ਤੁਸੀਂ ਉਹ ਲਿਆ ਕੇ ਤੇ ਥੋੜ੍ਹੇ ਜਿਹੇ ਵਿੱਚ ਪਾ ਲਿਓ, ਇੰਨੀ ਕੁ, ਮਤਲਬ ਜ਼ਿਆਦਾ ਨਹੀਂ ਆਪਾਂ ਨੂੰ ਚਾਹੀਦੀ, ਇੰਨੀ ਕੁ ਤੋੜ ਕੇ ਲੈ ਆਇਓ। ਉਹਨੂੰ ਕੀ ਕਰਨਾ ਆਪਾਂ, ਥੋੜ੍ਹੀ ਜਿਹੀ ਤੋੜ ਕੇ ਤੇ ਆਪਾਂ ਪਾ ਲੈਣੀ ਆ ਤੇਲ ਸਰ੍ਹੋਂ ਦੇ ਵਿੱਚ। ਸਰ੍ਹੋਂ ਦਾ ਤੇਲ ਗਰਮ ਕਰਨਾ ਰੱਖ ਦੇਣਾ, ਭਲਾ ਤੁਸੀਂ ਕੌਲੀ ਦੇ ਵਿੱਚ ਪਾ ਕੇ ਹੀ ਗਰਮ ਕਰ ਲਿਓ ਜਿੰਨਾ ਕੁ ਤੁਸੀਂ ਲਾਉਣਾ ਹੈ ਸਿਰ ਨੂੰ। ਥੋੜ੍ਹੀ ਜਿਹੀ ਅੰਬਰਵੇਲ ਪਾ ਲਿਓ ਉਹਦੇ ਵਿੱਚ, ਤੇ ਥੋੜ੍ਹੇ ਜਿਹੇ ਪਾ ਲਿਓ ਜਿਹੜੇ ਆਪਣੇ ਨਿੰਮ ਦੇ ਪੱਤੇ ਹੁੰਦੇ ਆ।
ਕੌੜੀ ਨਿੰਮ ਦੇ ਪੱਤੇ, ਉਹ ਪਾ ਲਿਓ ਥੋੜ੍ਹੇ ਜਿਹੇ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਕਲਕਾ ਕੇ ਜੇ ਨਾ, ਤੇ ਉਹ ਆਪਣੇ ਵਾਲਾਂ ਦੇ ਵਿੱਚ ਤੁਸੀਂ ਬਸ 2 ਤੋਂ 3 ਦਿਨ ਲਗਾਓਗੇ ਨਾ ਤੇ ਤੁਹਾਨੂੰ ਫਰਕ ਨਜ਼ਰ ਆਊਗਾ। ਤੁਸੀਂ ਕਹੋਗੇ ਕਿ ਸਿੱਕਰੀ ਖਤਮ ਹੋ ਗਈ ਆ। ਬਹੁਤ ਹੀ ਵਧੀਆ ਚੀਜ਼ ਹੈ ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ। ਤੇ ਹੁਣ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ ਸਿੱਕਰੀ ਦੀ, ਬਹੁਤ ਹੀ ਜ਼ਿਆਦਾ ਲੋਕ ਕਹਿੰਦੇ ਕਿ ਸਾਡੇ ਸਿੱਕਰੀ ਹੋ ਗਈ ਆ। ਤੇ ਤੁਸੀਂ ਜੋ ਵੀ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ ਤੇ ਜ਼ਰੂਰ ਬਣਾ ਕੇ ਲਾਇਓ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪਲੀਜ਼, ਸਾਰੇ ਭੈਣ ਭਰਾਵਾਂ ਤੱਕ ਵੀਡੀਓ ਪਹੁੰਚ ਜਾਵੇ ਤੇ ਚਲੋ ਹੋਰ ਵੀ ਕਿਸੇ ਦਾ ਭਲਾ ਹੋ ਜਾਵੇ, ਹਨਾ। ਕਈ ਵਾਰ ਤਾਂ ਐਂ ਹੋ ਜਾਂਦਾ, ਆਪਾਂ ਡਾਕਟਰਾਂ ਕੋਲੇ ਵੀ ਜਾਂਦੇ ਹਾਂ ਦਵਾਈ ਲੈਣ ਵਾਸਤੇ। ਬਹੁਤ ਲੋਕ ਮੈਂ ਸੁਣਿਆ ਹੈ ਕਹਿੰਦੇ ਆ ਸਾਡੇ ਬੱਚੇ ਦੀ ਦਵਾਈ ਚੱਲਦੀ, ਇਹਦੇ ਸਿਰ 'ਚੋਂ ਸਿੱਕਰੀ ਨਹੀਂ ਜਾਂਦੀ, ਜਾਂ ਵੱਡੇ ਵੀ ਕਹਿੰਦੇ ਆ ਵੀ ਅਸੀਂ ਤਾਂ ਡਾਕਟਰ ਤੋਂ ਦਵਾਈ ਲੈ ਕੇ ਆਉਣੇ ਆ ਵੀ ਸਿੱਕਰੀ ਸਾਡੇ ਬਹੁਤ ਜ਼ਿਆਦਾ ਹੈ। ਤੇ ਨਾਲ ਤਾਂ ਤੁਹਾਡੇ ਪੈਸੇ ਬਚ ਜਾਣਗੇ ਤੇ ਘਰੇਲੂ ਜਿਹਾ ਕੰਮ ਆ ਜਿਹੜਾ, ਤੁਸੀਂ ਕਰ ਲਿਓ ਜ਼ਰੂਰ। ਤੇ ਚਲੋ ਠੀਕ ਹੈ ਜੀ, ਧੰਨਵਾਦ।